ਹਾਂਜੀ, ਅੱਜ ਆਪਾਂ ਉਹਨਾਂ ਹੀ ਪੰਜ ਬੈਸਟ ਉਹਨਾਂ ਚੀਜ਼ਾਂ ਦੀ ਗੱਲ ਕਰਾਂਗੇ ਜੋ ਤੁਹਾਨੂੰ ਸ਼ੋਰੂਮ ਤੋਂ ਨਿਕਲਦੇ ਸਾਰ ਹੀ ਆਪਣੀ ਗੱਡੀ ਦੇ ਵਿੱਚ ਲਵਾ ਲੈਣੀਆਂ ਚਾਹੀਦੀਆਂ ਹੈਗੀਆਂ। ਜਿੱਦਾਂ ਕਿ ਤੁਸੀਂ ਸਾਰਿਆਂ ਨੇ ਆਪਣੇ ਦੇਖਦੇ ਆ, ਆਪਣੇ ਸਭ ਦੇ ਕੋਲ ਇੱਕ ਇੱਕ ਫੋਨ ਹੁੰਦਾ ਹੈਗਾ। ਇੱਕ ਸ਼ਾਪ ਤੋਂ ਫੋਨ ਲੈਂਦੇ ਹੈਗੇ, ਉਸ ਦੇ ਉੱਤੇ ਸਭ ਤੋਂ ਪਹਿਲੀ ਗੱਲ ਕੀ ਕਰਦੇ ਹਾਂ ਆਪਾਂ? ਉਸ ਦੇ ਉੱਤੇ ਇੱਕ ਕਵਰ ਚੜਾਉਣੇ ਹੈ, ਨਾਲ ਦੀ ਨਾਲ ਆਪਾਂ ਇਸ ਦੇ ਉੱਤੇ ਇੱਕ ਗਲਾਸ ਗਾਰਡ ਲਵਾਉਣੇ ਹੈਗੇ ਐਸੈਸਰੀ ਤੌਰ ਤੇ। ਹਾਂਜੀ, ਇਹ ਸਾਰੀਆਂ ਚੀਜ਼ਾਂ ਕੀ ਹੈਗੀਆਂ, ਇਹ ਚੀਜ਼ਾਂ ਆਪਾਂ ਨੂੰ ਡੱਬੇ ਦੇ ਵਿੱਚ ਨਹੀਂ ਮਿਲਦੀਆਂ। ਇਸੇ ਤਰ੍ਹਾਂ ਹੀ ਜੇ ਆਪਾਂ ਗੱਲ ਕਰੀਏ ਆਪਾਂ ਨੂੰ ਗੱਡੀ ਦੀ, ਜੇ ਆਪਾਂ ਜਦੋਂ ਆਪਾਂ ਸ਼ੋਰੂਮ ਦੇ ਵਿੱਚ ਕੋਈ ਵੀ ਗੱਡੀ ਪਿਕ ਕਰਦੇ ਹੈਗੇ ਆ, ਤਾਂ ਉਸ ਦੇ ਵਿੱਚ ਵੀ ਆਪਾਂ ਨੂੰ ਬਹੁਤ ਸਾਰੀਆਂ ਚੀਜ਼ਾਂ ਲੱਗੀਆਂ ਹੋਈਆਂ ਨਹੀਂ ਮਿਲਦੀਆਂ। ਹਾਂਜੀ, ਅੱਜ ਆਪਾਂ ਉਹਨਾਂ ਹੀ ਪੰਜ ਬੈਸਟ ਉਹਨਾਂ ਚੀਜ਼ਾਂ ਦੀ ਗੱਲ ਕਰਾਂਗੇ ਜੋ ਤੁਹਾਨੂੰ ਸ਼ੋਰੂਮ ਤੋਂ ਨਿਕਲਦੇ ਸਾਰ ਹੀ ਆਪਣੀ ਗੱਡੀ ਦੇ ਵਿੱਚ ਲਵਾ ਲੈਣੀਆਂ ਚਾਹੀਦੀਆਂ ਹੈਗੀਆਂ। ਪਹਿਲੇ ਨੰਬਰ ਤੇ ਸਭ ਤੋਂ ਜ਼ਿਆਦਾ ਜ਼ਰੂਰੀ ਹੈਗੀ ਹੈ ਗੱਡੀ ਦੇ ਵਿੱਚ ਨਿਕਲਦੇ ਸਾਰ ਹੀ, ਜੇ ਆਪਾਂ ਕਈ ਗੱਲ ਕਰੀਏ ਤਾਂ ਆਪਾਂ ਨੂੰ ਕੰਪਨੀ ਦੇ ਵਿੱਚੋਂ ਵੀ, ਏਜੰਸੀ ਦੇ ਵਿੱਚੋਂ ਵੀ ਮਿਲ ਜਾਂਦੇ ਹੈਗੇ ਆ, ਤਾਂ ਜੇ ਆਪਾਂ ਬਾਹਰੋਂ ਵੀ ਲਵਾਉਣੇ ਹੈਗੇ ਆ ਤਾਂ ਆਪਾਂ ਨੂੰ ਆਫਟਰ ਮਾਰਕੀਟ ਵੀ ਲਵਾ ਸਕਦੇ ਹਾਂ। ਉਹ ਹੈਗੇ ਆ ਆਪਣੀ ਗੱਡੀ ਲੱਗੇ ਹੋਏ ਮੈਟ। ਇਹ ਮੈਟ ਦੀ ਆਪਾਂ ਗੱਲ ਕਰ ਲਈਏ, ਜੇ ਆਪਾਂ ਚਾਰੇ ਪੰਜੇ ਪਾਸਿਆਂ ਦੀ ਗੱਲ ਕਰ ਲਈਏ, ਜਿਵੇਂ ਆਪਾਂ ਜਿੰਨੇ ਮਰਜ਼ੀ ਗੰਦੇ ਮਾੜੇ ਪੈਰ ਹੈਗੇ ਆ ਆਪਣੇ, ਉਹ ਸਾਰੇ ਦਾ ਸਾਰਾ ਰੇਤਾ ਗੱਡੀ ਦੇ ਉੱਤੇ ਨਹੀਂ ਲੱਗਦਾ ਹੈਗਾ, ਗੱਡੀ ਦੇ ਫਲੋਰ ਦੇ ਉੱਤੇ ਨਹੀਂ ਲੱਗਦਾ। ਜਿੱਦਾਂ ਤੁਸੀਂ ਇਸ ਗੱਡੀ ਦੇ ਉੱਤੇ ਦੇਖ ਸਕਦੇ ਹੈਗੇ ਹੋ, ਸਾਰੇ ਦਾ ਸਾਰਾ ਰੇਤਾ ਮੈਟ ਦੇ ਉੱਤੇ ਹੀ ਰਹਿ ਗਿਆ ਹੈਗਾ, ਆਸੇ ਪਾਸੇ ਕੁਝ ਵੀ ਰੇਤਾ ਨਹੀਂ ਗਿਆ ਹੈਗਾ। ਮੈਟਾਂ ਦੀ ਕੋਸਟ ਦੀ ਜੇ ਆਪਾਂ ਗੱਲ ਕਰੀ ਲਈਏ ਤੇ ਉਹੀ ਗੱਲ ਹੈਗੀ ਆ, ਇਹਨਾਂ ਦੇ ਵਿੱਚੋਂ 1000 ਤੋਂ ਲੈ ਕੇ ਇਹ 5-7 ਹਜ਼ਾਰ ਆਪਣੇ 7D 9D ਤੱਕ, ਜਿੱਥੋਂ ਤੱਕ ਜਾਣਾ ਹੋਵੇ 5-7 ਹਜ਼ਾਰ ਤੱਕ ਇਹ ਜਾਂਦੇ ਹੈ। ਸੈਕਿੰਡ ਚੀਜ਼ ਦੇ ਆਪਾਂ ਵਧਦੇ ਹੋਏ ਆਪਾਂ ਗੱਲ ਕਹਿਣੇ ਹੈਗੇ ਆ, ਕਿਉਂਕਿ ਆਪਾਂ ਨੂੰ ਉਹੀ ਗੱਲ ਹੈਗੀ ਆ, ਹਰੇਕ ਬੰਦੇ ਦੇ ਕੋਲੇ ਮੋਬਾਇਲ, ਲੈਪਟਾਪ ਜਾਂ ਆਪਾਂ ਗੱਲ ਕਰ ਲਈਏ ਟੈਬਲੇਟ ਵਗੈਰਾ ਹੁੰਦੀਆਂ ਹੈਗੀਆਂ, ਜੋ ਕਿ ਰਸਤੇ ਦੇ ਵਿੱਚ ਕਈ ਵਾਰ ਬੰਦਾ ਲੌਂਗ ਟ੍ਰਿਪ ਵਗੈਰਾ ਤੇ ਜਾਂਦਾ ਹੈਗਾ ਤਾਂ ਉਹਨਾਂ ਨੂੰ ਇਸ ਚੀਜ਼ ਦੀ ਲੋੜ ਪੈਂਦੀ ਹੈਗੀ ਆ। ਉਹਨਾਂ ਸਾਰੀਆਂ ਚੀਜ਼ਾਂ ਨੂੰ ਚਾਰਜ ਕਰਨ ਦੀ ਖਾਤਰ ਆਪਾਂ ਨੂੰ ਗੱਡੀ ਦੇ ਵਿੱਚ ਇੱਕ ਕਾਰ ਚਾਰਜਰ ਚਾਹੀਦਾ ਹੁੰਦਾ ਹੈਗਾ। ਹਾਲਾਂਕਿ ਆਪਣੀ ਇੱਕ ਵੀਡੀਓ ਵੀ ਆਈ ਸੀ ਪ੍ਰੋਪਰ ਕਾਰ ਚਾਰਜਰ ਦੇ ਉੱਤੇ, ਜਿੱਦਾਂ ਕਿੱਦਾਂ ਆਪਾਂ ਇੱਕ ਗੱਡੀ ਦੇ ਵਿੱਚ 12 ਵੋਲਟ ਦਾ ਸੌਕਟ ਫਿੱਟ ਕੀਤਾ ਸੀਗਾ, ਤੇ ਆਪਣੀ ਇੱਕ ਹੋਰ ਵੀਡੀਓ ਆਈ ਸੀ ਜਿਹਦੇ ਵਿੱਚ ਆਪਾਂ ਨੂੰ ਆਪਣੇ ਚੰਗੇ ਕਾਰ ਚਾਰਜਰਾਂ ਦੀ ਕੁਆਲਿਟੀ ਬਾਰੇ ਤੁਹਾਨੂੰ ਦੱਸਿਆ ਸੀ। ਉਹਨਾਂ ਦੇ ਵਿੱਚੋਂ ਕੁਝ ਆਪਣੀ ਇਹਨਾਂ ਦੋਵਾਂ ਗੱਡੀਆਂ ਦੇ ਵਿੱਚ ਲੱਗੇ ਹੋਏ ਹੈਗੇ। ਇਹਨਾਂ ਦੇ ਵਿੱਚੋਂ ਮੈਂ ਤੁਹਾਨੂੰ ਇੱਕ ਵਾਰੀ ਲੱਗਿਆ ਹੋਇਆ ਦਿਖਾ ਦਿੰਦਾ ਹੈਗਾ ਕਿ ਜਿਹਦੇ ਕਰਕੇ ਤੁਸੀਂ ਕਿਹੜਾ ਇੱਕ ਚਾਰਜਰ ਲੈ ਸਕਦੇ ਹੈਗੇ ਹੋ। ਇਹਦੇ ਵਿੱਚ ਤੁਸੀਂ ਕਾਰ ਚਾਰਜਰ ਲੈਣਾ ਹੋਵੇ, ਤੁਸੀਂ ਸਭ ਤੋਂ ਪਹਿਲਾਂ ਉਸ ਦੇ ਵਿੱਚ ਕੀ ਕੀ ਦੇਖਣਾ ਹੈਗਾ, ਉਹ ਇੱਕ ਚੰਗੀ ਕੰਪਨੀ ਦਾ ਹੋਵੇ ਤੇ ਉਸ ਦੇ ਉੱਤੇ ਇੱਕ ਟਾਈਪ ਸੀ ਹੋਵੇ, ਜਿੱਦਾਂ ਇਸ ਤੇ ਟਾਈਪ ਸੀ ਹੈਗਾ, ਤੇ ਇੱਕ ਹੋਵੇ ਟਾਈਪ ਏ। ਇਹਦੇ ਉੱਤੇ ਟਾਈਪ ਏ ਤੇ ਟਾਈਪ ਸੀ ਦੇ ਤੁਹਾਨੂੰ ਵੀ ਮਾਰਕੀਟ ਦੇ ਵਿੱਚੋਂ ਬਹੁਤ ਮਿਲ ਜਾਣਗੇ, ਪਰ ਇਹਨਾਂ ਦੇ ਵਿੱਚੋਂ ਤੁਸੀਂ ਇੱਕ ਚੀਜ਼ ਦੇਖ ਕੇ ਲੈਣੀ ਹੈਗੀ ਆ ਕਿ ਇਹਨਾਂ ਦੇ ਵਿੱਚੋਂ ਵਾਟੇਜ ਚੰਗੀ ਹੋਵੇ, ਕਿਉਂਕਿ ਆਈਫੋਨ ਦੀ ਵੀ ਗੱਲ ਕਰੀਏ ਜਾਂ ਆਪਾਂ ਬਾਕੀ ਸਾਰੇ ਫੋਨਾਂ ਦੀ ਗੱਲ ਕਰ ਲਈਏ, ਹਰੇਕ ਫੋਨ ਅੱਜ ਕੱਲ੍ਹ 20, 30, 35, 44, 66 ਜਾਂ ਆਪਣੇ 80 ਵਾਟ ਦੇ ਨਾਲ ਹੀ ਆ ਰਿਹਾ ਹੈਗਾ। ਜਿਹਦੇ ਕਰਕੇ ਹੁਣ ਜਿੱਦਾਂ ਇਹ ਆਪਣਾ ਫੋਨ ਆਈਫੋਨ ਹੈਗਾ ਤੇ ਆਪਣਾ ਫਾਸਟ ਚਾਰਜ ਹੋ ਰਿਹਾ। ਹੁਣ ਆਪਾਂ ਇਸ ਨੂੰ ਦੁਬਾਰੇ ਲਾ ਦਿੰਦੇ ਹੈਗੇ ਇਹਦੇ ਵਿੱਚ, ਤੇ ਤੁਸੀਂ ਉਧਰਲੀ ਸਾਈਡ ਦੇਖੋਗੇ ਤਾਂ ਆਪਣਾ ਫੋਨ ਚਾਰਜ ਲੱਗ ਗਿਆ ਹੈ। ਥਰਡ ਚੀਜ਼ ਦੇ ਵਿੱਚ ਗੱਲ ਕਰ ਲਈਏ, ਆਪਣੇ ਇਸ ਗੱਡੀ ਦੇ ਉੱਤੇ ਲੱਗੇ ਹੋਏ ਵੀ ਹੈਗੇ ਆ। ਇਹਦੇ ਵਿੱਚ ਤੁਸੀਂ ਦੇਖ ਸਕਦੇ ਹੋ, ਇਹ ਚਾਹੇ ਹੈ ਆਪਾਂ ਨੂੰ ਕਹਿ ਲਈਏ ਡੋਰ ਸਟੈਪਲ ਕਹਿ ਲਈਏ, ਡੋਰ ਸਟਾਪਰ ਕਹਿ ਲਈਏ ਕਿ ਜੀ ਇਹਨਾਂ ਗੱਡੀਆਂ ਦੀ ਕੀ ਹੈ ਗੱਲ ਹੁੰਦੀ ਹੈ, ਜਦੋਂ ਆਪਾਂ ਇਸ ਨੂੰ ਗੱਡੀ ਨੂੰ ਜਿਵੇਂ ਦੇ ਨਾਲ ਕੋਈ ਗੱਡੀ ਖੜ੍ਹੀ ਹੈ, ਨਾਲ ਕੋਈ ਆਪਾਂ ਕੰਧ ਦੇ ਨਾਲ ਇਸ ਨੂੰ ਖੋਲ੍ਹਣਾ ਹੈਗਾ, ਕੰਧ ਦੇ ਨਾਲ ਜਦੋਂ ਆਪਾਂ ਖੋਲ੍ਹਾਂਗੇ ਸਭ ਤੋਂ ਪਹਿਲਾਂ ਆਪਣੀ ਜਾ ਕੇ ਇਹ ਚੀਜ਼ ਨਾਲ ਲੱਗੂਗੀ, ਦੂਜੀ ਚੀਜ਼ ਦੇ ਨਾਲ ਨਹੀਂ ਲੱਗਣਾ। ਥੋੜ੍ਹਾ ਬਹੁਤਾ ਇਹਨਾਂ ਦਾ ਰਿਪਲੇਸਮੈਂਟ ਵੀ ਇਹਨਾਂ ਦੀ ਥੋੜ੍ਹੀ ਜਿਹੀ ਸਹੀ ਨਹੀਂ ਹੋਈ ਵੀ, ਇਹਨਾਂ ਨੂੰ ਥੋੜ੍ਹਾ ਬਹੁਤਾ ਸਹੀ ਥਾਂ 'ਤੇ ਕਰਕੇ ਲਾਉਣ ਵਾਲਾ ਹੈਗਾ। ਫੋਰਥ ਆਪਾਂ ਐਸੈਸਰੀ ਦੇ ਵੱਲ ਵਧਦੇ ਹੋਏ ਤੁਹਾਨੂੰ ਦੱਸ ਦੇਂਗੇ, ਕਿਉਂਕਿ ਆਪਣੇ ਉਸ ਗੱਡੀ ਦੇ ਵਿੱਚ ਚੱਲਦੇ ਹਾਂ ਉਸ, ਕਿਉਂਕਿ ਇਸ ਗੱਡੀ ਦੇ ਵਿੱਚ ਤੁਸੀਂ ਦੇਖੋਗੇ ਕੋਈ ਵੀ ਲੈਦਰ ਦੇ ਕਵਰ ਵਗੈਰਾ ਨਹੀਂ ਲੱਗੇ ਹੋਏ। ਇਸ ਦੇ ਵਿੱਚ ਨਾਰਮਲ ਆਪਣੇ ਉਹੀ ਆਉਂਦੇ ਹੈਗੇ ਆ ਫੈਬਰਿਕ ਦੇ ਸੀਟ ਕਵਰ, ਜੋ ਕਿ ਦੇਖ ਸਕਦੇ ਹੋ ਤੁਸੀਂ ਕਾਫੀ ਜ਼ਿਆਦਾ ਗੰਦੇ ਹੋ ਚੁੱਕੇ ਤੇ ਇਹ ਸਾਫ਼ ਵੀ ਨਹੀਂ ਹੁੰਦੇ। ਜੇ ਸਾਫ਼ ਤੁਸੀਂ ਕਰਨਾ ਚਾਹੋਗੇ, ਥੋੜ੍ਹੇ ਬਹੁਤੇ ਸਾਫ਼ ਹੋਣਗੇ, ਜ਼ਿਆਦਾ ਇਹਨਾਂ ਨੇ ਸਾਫ਼ ਵੀ ਨਹੀਂ ਹੋਣਾ, ਕਿਉਂਕਿ ਸੀਟਸ ਦੀ ਪ੍ਰੋਟੈਕਸ਼ਨ ਇੰਨੀ ਜ਼ਿਆਦਾ ਨਹੀਂ ਹੁੰਦੀ। ਸੀਟਸ ਦੇ ਵਿੱਚ ਇਹਨਾਂ ਦੇ ਵਿੱਚ ਬਹੁਤ ਜ਼ਿਆਦਾ ਫਟ ਜਾਂਦੀਆਂ। ਹੁਣ ਮੈਂ ਤੁਹਾਨੂੰ ਇੱਧਰਲੀ ਗੱਡੀ ਦੇ ਵਿੱਚ ਦਿਖਾਉਣਾ ਹੈਗਾ ਕੀ ਸਿਸਟਮ ਲੱਗਿਆ ਹੋਇਆ ਹੈਗਾ। ਇਸ ਦੇ ਵਿੱਚ ਤੁਸੀਂ ਦੇਖੋਗੇ, ਇਸ ਦੇ ਵਿੱਚ ਪ੍ਰੋਪਰ ਇੱਕ ਲੈਦਰ ਕਵਰ ਲੱਗੇ ਹੋਏ ਹੈਗੇ ਆ, ਜਿਹਦੇ ਕਰਕੇ ਇਹ ਤੁਸੀਂ ਦੇਖ ਸਕਦੇ ਹੋ ਕਿ ਗੰਦੇ ਵੀ ਬਹੁਤ ਘੱਟ ਹੁੰਦੇ ਹੈਗੇ ਆ। ਤੇ ਇਹਨਾਂ ਨੂੰ ਜੇ ਸਾਫ਼ ਵੀ ਕਰਾਉਣਾ ਹੋਵੇ, ਆਪਾਂ ਕਿਸੇ ਵੀ ਲਿਕੁਇਡ ਦੇ ਨਾਲ ਇਹਨਾਂ ਨੂੰ ਸਾਫ਼ ਕਰ ਸਕਦੇ। ਉਹਨਾਂ ਵਿੱਚ ਆਪਾਂ ਜੇ ਲਿਕੁਇਡ ਯੂਜ਼ ਕਰਾਂਗੇ ਤਾਂ ਉਹਨਾਂ ਦੇ ਅੰਦਰ ਐਂਟਰ ਕਰ ਜੂਗਾ, ਜਿਹਦੇ ਕਰਕੇ ਉਹ ਆਪਣੀਆਂ ਸੀਟਾਂ ਇੰਨੀਆਂ ਸਾਫ਼ ਨਹੀਂ ਰਹਿਣੀਆਂ। ਤਾਂ ਕਰਕੇ ਆਪਾਂ ਨੂੰ ਫੋਰਥ ਨੰਬਰ 'ਤੇ ਆਪਾਂ ਨੂੰ ਗੱਡੀ ਦੇ ਵਿੱਚ ਸਭ ਤੋਂ ਪਹਿਲਾਂ ਆਪਣੇ ਲੈਦਰ ਦੇ ਕਵਰ ਇੰਸਟਾਲ ਕਰਵਾ ਲੈਣੇ ਚਾਹੀਦੇ ਹੈਗੇ। ਇਹਨਾਂ ਦੀ ਪ੍ਰਾਈਸਿੰਗ ਮਾਰਕੀਟਿੰਗ ਹਰੇਕ ਗੱਡੀ ਦੇ ਹਿਸਾਬ ਨਾਲ ਅੱਡੋ ਅੱਡ ਹੈਗੀਆਂ, 10, 15 ਹਜ਼ਾਰ, 7-8 ਹਜ਼ਾਰ ਤੋਂ ਚਾਲੂ ਹੋ ਜਾਂਦੇ ਤੇ ਆਪਣੇ ਅੱਗੇ ਇਹ ਜਾਂਦੇ ਰਹਿੰਦੇ ਹੈਗੇ। ਪੰਜਵੀਂ ਚੀਜ਼ ਵੱਲ ਵਧਦੇ ਹੋਏ ਦੱਸੀਏ ਤਾਂ ਆਪਣੀ ਗੱਡੀਆਂ ਦੇ ਵਿੱਚ ਕਈ ਵਾਰੀ ਆਸੇ ਪਾਸੇ ਕਿਤੇ ਨਾ ਕਿਤੇ ਜਾਂਦੀਆਂ ਰਹਿੰਦੀਆਂ ਹੈਗੀਆਂ, ਉਹਨਾਂ ਦੀ ਸਮੈਲ ਵਗੈਰਾ ਆਸੇ ਪਾਸਿਓਂ ਆਉਂਦੀ ਰਹਿੰਦੀ ਹੈਗੀ ਆ। ਤੇ ਉਹਦੀ ਖਾਤਰ ਆਪਾਂ ਨੂੰ ਸਾਰਿਆਂ ਵਿੱਚ ਜ਼ਰੂਰੀ ਕੀ ਹੁੰਦਾ, ਆਪਾਂ ਕਿਸੇ ਨਾ ਕਿਸੇ ਕੋਈ ਵੀ ਇੱਕ ਚੰਗੀ ਕੰਪਨੀ ਦਾ ਆਪਣੀ ਇਹਦੀ ਗੱਡੀ ਦੇ ਵਿੱਚ ਇੱਕ ਫਰੈਗਰੈਂਸ ਰੱਖੀ ਹੈਗੀ। ਅੱਗੇ ਸਾਈਡ ਆਪਾਂ ਦੇਖੀਏ ਤਾਂ ਇਸ ਗੱਡੀ ਦੇ ਵਿੱਚ ਹਾਲਾਂਕਿ ਇਹ ਜਿਹੜਾ ਕੁੱਤਾ ਰੱਖਿਆ ਹੋਇਆ ਹੈਗਾ, ਡੌਗ ਦੀ ਆਪਾਂ ਗੱਲ ਕਰ ਲਈਏ, ਹਾਲਾਂਕਿ ਇਹ ਇਕੱਲਾ ਸ਼ੋਅ ਖਾਤਰ ਹੀ ਹੈ ਨਹੀਂਗਾ, ਇਸ ਦੇ ਵਿੱਚ ਹੀ ਫਰੈਗਰੈਂਸ ਦਾ ਸਿਸਟਮ ਲੱਗਿਆ ਹੋਇਆ ਹੈਗਾ। ਜਿੱਦਾਂ ਜਿੱਦਾਂ ਗੱਡੀ ਦੇ ਵਿੱਚ ਹਲਦੀ ਹੈਗੀ, ਥੋੜ੍ਹੀ ਥੋੜ੍ਹੀ ਇਸ ਦੇ ਵਿੱਚੋਂ ਫਰੈਗਰੈਂਸ ਨਿਕਲਦੀ ਰਹਿੰਦੀ ਹੈਗੀ, ਜਿਹਦੇ ਕਰਕੇ ਪੂਰੀ ਗੱਡੀ ਦੇ ਵਿੱਚ ਫਰੈਗਰੈਂਸ ਹੋਈ ਰਹਿੰਦੀ ਹੈ। ਆਪਾਂ ਨੂੰ ਕਿਸੇ ਟਾਈਪ ਦੀ ਸਮੈਲ ਆਪਾਂ ਨੂੰ ਦੇਖਣ ਨੂੰ ਨਹੀਂ ਮਿਲਦੀ ਹੈਗੀ। ਇਹਦੀ ਆਪਾਂ ਗੱਲ ਕਰੀਏ, ਉਹੀ ਗੱਲ ਹੈ, ਛੋਟੇ ਛੋਟੇ ਆਪਾਂ ਸਸਤਿਆਂ ਦੀ ਗੱਲ ਕਰੀਏ 100, 150 ਤੋਂ ਮਿਲਦੇ ਹੈਗੇ ਆ, ਤੇ ਆਪਾਂ ਚੰਗਿਆਂ ਦੀ ਗੱਲ ਕਰ ਲਈਏ ਤੇ 400, 500, ਹਜ਼ਾਰ ਕੁ ਰੁਪਈਏ ਤੱਕ ਮਿਲ ਜਾਂਦੇ ਜਿਹੜੇ ਪ੍ਰੋ ਵਾਲੇ ਹੁੰਦੇ ਹੈਗੇ। ਜਿਹੜੇ ਆਪਾਂ ਪ੍ਰੋ ਵਾਲਿਆਂ ਦੀ ਗੱਲ ਕਰ ਲਈਏ, ਉਹ ਇੱਕ ਵਾਰੀ ਆਪਾਂ ਗੱਡੀ ਦੇ ਵਿੱਚ ਰੱਖ ਦਈਏ ਤਾਂ 2-2 ਮਹੀਨੇ, 3-3 ਮਹੀਨੇ ਵੀ ਚੱਲ ਜਾਂਦੇ ਹੈਗੇ ਆ। ਹੁਣ ਤੁਸੀਂ ਦੇਖਿਆ ਕਿ ਆਪਾਂ ਇਹਨਾਂ ਪੰਜ ਚੀਜ਼ਾਂ ਬਾਰੇ ਦੱਸਿਆ ਹੈਗਾ। ਸਭ ਤੋਂ ਪਹਿਲੇ ਦੀ ਆਪਾਂ ਗੱਲ ਕਰ ਲਈਏ boot mat, charger, seat cover ਜਾਂ ਆਪਾਂ ਕਹਿ ਲਈਏ ਡੋਰ ਸਟੈਪਰ, ਤੇ ਉਸ ਤੋਂ ਬਾਅਦ ਦੀ ਆਪਾਂ ਗੱਲ ਕਰੀਏ ਫਰੈਗਰੈਂਸ ਵਾਲੇ ਕੋਈ ਵੀ ਆਪਾਂ ਇੱਕ ਪਰਫਿਊਮ ਦੀ। ਜੀ ਇਸ ਪੰਜੇ ਚੀਜ਼ਾਂ ਦੇ ਨਾਲ ਤੁਸੀਂ ਜੇ ਗੱਡੀ ਨੂੰ ਆਪਣੇ ਨਾਲ ਰੱਖੋਗੇ ਤਾਂ ਤੁਹਾਨੂੰ ਗੱਡੀ ਦੇ ਵਿੱਚ ਚਲਾਉਣ ਦੇ ਵਿੱਚ ਬਹੁਤ ਜ਼ਿਆਦਾ ਕੰਫਰਟ ਲੱਗੂਗਾ, ਗੱਡੀ ਤੁਹਾਡੀ ਬਹੁਤ ਜ਼ਿਆਦਾ ਸਾਫ਼ ਰਹੂਗੀ, ਗੱਡੀ ਦੇ ਨਾਲ ਤੁਹਾਡਾ ਐਕਸਪੀਰੀਅੰਸ ਬਹੁਤ ਸ਼ਾਨਦਾਰ ਬਣਿਆ ਰਹੇਗਾ ਗਾ। ਜੀ ਇਹ ਵੀਡੀਓ ਦੇਖਣ ਲਈ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ। ਆਪਾਂ ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਦੇ ਨਾਲ।